Gurdaspur ਦੇ ਪਿੰਡ ਆਦੀਆਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਨੂੰ ਲੈ ਕੇ ਪਿੰਡ ਵਾਸੀਆਂ ਅਤੇ ਸਿੱਖ ਜਥੇਬੰਦੀਆਂ ਵਿੱਚ ਵਿਵਾਦ ਹੋ ਗਿਆ। ਵਿਵਾਦ ਇੰਨਾ ਵੱਧ ਗਿਆ ਕਿ ਸਿੱਖ ਜਥੇਬੰਦੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਪਿੰਡ ਵਾਸੀਆਂ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਤਿੰਨ ਪਿੰਡ ਵਾਸੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਹ ਵਿਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਨੂੰ ਲੈ ਕੇ ਹੋਇਆ ਸੀ। ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਕਾਲ ਤਖਤ ਦੇ ਹੁਕਮ ਮੁਤਾਬਕ ਕੋਈ ਵੀ ਮੜੀਆਂ ਦੇ ਨੇੜੇ ਅਖੰਡ ਪਾਠ ਨਹੀਂ ਕਰਵਾ ਸਕਦਾ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਪਿੰਡ ਵਾਸੀ ਅਖੰਡ ਪਾਠ ਕਰਵਾ ਰਹੇ ਸਨ, ਉਸ ਨੇੜੇ ਮੜੀਆਂ ਸਨ, ਜਿਸ ਤੇ ਸਿੱਖ ਜਥੇਬੰਦੀਆਂ ਵੱਲੋਂ ਪਿੰਡ ਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਚੱਲਦੇ ਸਿੱਖ ਜਥੇਬੰਦੀਆਂ ਭੜਕ ਗਈਆਂ ਅਤੇ ਹੱਥੋਂ-ਪਾਈ ਸ਼ੁਰੂ ਹੋ ਗਈ ਅਤੇ ਸਿੱਖ ਜਥੇਬੰਦੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਤਿੰਨ ਪਿੰਡ ਵਾਸੀਆਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ 'ਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਸੁੱਚਾ ਸਿੰਘ ਲੰਗਾਹ ਅਤੇ ਪੁਲਿਸ ਪ੍ਰਸ਼ਾਸਨ ਨੇ ਪਹੁੰਚ ਕੇ ਸਥਿਤੀ ਤੇ ਕਾਬੂ ਪਾਇਆ। ਸਾਹਿਬ ਦਿਆਲ, Divya Punjab TV, Gurdaspur.
ਬਾਬਾ ਏਦਾਂ ਨਹੀਂ ਕਰੀਦਾ ਯਾਰ, ਛੱਡੋ।
ਗਾਲਾਂ ਕੱਢੇ ਤਾਂ ਉਹਦੇ ਨਾਲ ਗੱਲ ਬਣਦੀ।
ਇਹ 2 ਮਿੰਟ ਹੋ ਗਏ, ਇਦਾਂ ਹੀ ਹੋਣਾ ਕੰਮ। ਬੇਵਕੂਫ ਬੰਦੇ ਪੜ ਗਈ ਹੈ।
ਇਸ ਤਰ੍ਹਾਂ ਬੋਲੋ, ਇਸ ਤਰ੍ਹਾਂ ਬਾਬਾ ਚਲੋ ਮਾਹੌਲ ਖਰਾਬ ਹੋਣਾ, ਚਲੋ ਚਲੋ।
ਉਹ ਭੈਣ ਚੋ। ਫੜ ਲਓ ਇਹਨਾਂ ਨੂੰ।
ਗੱਲ ਇਹ ਹੀ ਵੀ ਆਪਾਂ ਸੰਗ ਦਾ ਚੋਲਾ ਸਾਹਿਬ ਨੂੰ ਮੇਲਾ ਲੱਗਦਾ ਵਾ, ਉਹਦੇ ਸੰਬੰਧ ਵਿੱਚ ਹਰ ਵਾਰੀ ਅਖੰਡ ਪਾਠ ਸਾਹਿਬ ਰਖਾਈਦਾ ਵਾ, ਇੱਥੇ ਲੰਗਰ ਲਾਈਦਾ, ਸੰਗਤਾਂ ਆਉਂਦੀਆਂ ਨੇ, ਲੰਘਦੀਆਂ ਨੇ। ਇਸ ਵਾਰ ਵੀ ਲੰਗਰ ਲਗਾਇਆ ਜਾ ਰਿਹਾ ਵਾ। ਇਹਨਾਂ ਨੇ ਕੀ ਕੀਤਾ ਵਾ, ਬਾਹਰੋਂ ਕੁਝ ਸਿੰਘ ਨਿਹੰਗ ਸਿੰਘ ਆਏ ਨੇ, ਉਹ ਕਹਿੰਦੇ ਜੀ ਤੁਸੀਂ ਇੱਥੇ ਪਾਠ ਨਹੀਂ ਰੱਖ ਸਕਦੇ। ਇਹ ਕਮਰਾ ਅਸੀਂ ਸਾਰੀ ਵਿਵਾਦ ਮੁਕਾ ਕੇ ਖਤਮ ਕਰਕੇ ਪਿੱਛੇ ਅਖੰਡ ਪਾਠ ਸਾਹਿਬ ਰਖਵਾ ਲਿਆ ਵਾ। ਇਹਨਾਂ ਨੇ ਬੁਲਾ ਕੇ ਵੀ ਚਲੋ ਰਖਵਾ ਲਿਆ, ਅਕਾਲ ਤਖਤ ਤੇ ਤੁਹਾਡਾ ਜੋ ਹੁਕਮਨਾਮਾ ਹੋਏਗਾ ਵੀ ਅੱਗੇ ਤੋਂ ਜੇ ਉਹਨਾਂ ਨਾਲ ਗੱਲਬਾਤ ਹੋ ਜਾਏਗੀ ਕੀ ਨਿਬੜੇਗਾ, ਅਸੀਂ ਕਿਹਾ ਠੀਕ ਆ ਜੀ, ਜੇ ਉਹ ਕਹਿਣ ਕਰਨਗੇ ਆਪਾਂ ਤੋਂ ਨਹੀਂ ਰਖਾਵਾਂ ਕਰਾਂਗੇ। ਇਹਦੇ ਵਿੱਚ ਆੜ ਵਿੱਚ ਬੰਦੇ ਸੱਦ ਲਏ ਆ। ਬੰਦੇ ਸੱਦ ਕੇ ਪਿੱਛੋਂ ਜਿਹੜਾ ਹਰਵਿੰਦਰ ਸਿੰਘ ਆ, ਉਹਨੇ ਆਣ ਕੇ ਤੇ ਮੇਰੇ ਟੱਪ ਮਾਰਨ ਕਿਰਪਾਨ ਕੱਢੀ ਆ ਤੇ ਟੱਪ ਮਾਰਨਾ ਸ਼ੁਰੂ ਕਰਤਾ। ਮੈਨੂੰ ਯਕਦਮ ਪਤਾ ਲੱਗਾ, ਮੈਂ ਅੱਗੇ ਕੀਤੀ, ਮੇਰੇ ਪੱਗ ਹੀ ਪੱਗ ਕੱਟੀ ਗਈ, ਕੁਝ ਮੇਰੇ ਉਂਗਲ ਤੇ ਲੱਗੀ ਕਿਰਪਾਨ। ਮੈਂ ਜਾਣ ਭੈਣਾ ਪਿੱਛੇ ਭੱਜਿਆ ਵਾਂ, ਭੱਜਿਆ ਤੇ ਮੈਂ ਅੱਗੇ ਕਣਕ ਆ ਗਈ, ਕਣਕ 'ਚ ਡਿੱਗ ਪਿਆ। ਉਹਨੇ ਜਿਹਨੂੰ ਲਖਵਿੰਦਰ ਸਿੰਘ ਨੇ ਫੜੀ ਆ ਕਿਰਪਾਨ, ਉਹਨੇ ਮੇਰੇ ਮਾਰਤੀ ਆ। ਮੈਂ ਜਿਹਨੂੰ ਡਿੱਗ ਪਿਆ, ਮੇਰੇ ਕਿਰਪਾਨ ਵੱਜਦਾ ਵੱਜਦਾ ਮੇਰੇ ਇੱਥੇ ਕਿਰਪਾਨ ਵੱਜ ਗਈ ਆ। ਹਰਵਿੰਦਰ ਸਿੰਘ ਫੇਰ ਪਿਆ ਵਾ ਤੇ ਉਹ ਹਰਵਿੰਦਰ ਸਿੰਘ ਨੇ ਦੂਜੀ ਕਿਰਪਾਨ ਮਾਰੀ ਆ, ਮੇਰੀ ਦੂਜੀ ਇੱਥੇ ਵੱਜ ਗਈ ਆ। ਇੰਨੇ ਚਿਰ ਨੂੰ ਅਮਰੀਕ ਸਿੰਘ ਉਹ ਆਇਆ ਵਾ, ਉਹਨੇ ਮੇਰੇ ਆਣ ਕੇ ਤੇ ਇੱਥੇ ਗੋਡੇ ਤੇ ਡਾਂਗ ਮਾਰ ਦਿੱਤੀ। ਇਹ ਕਰੀਬ 5-6 ਬੰਦੇ ਫੱਟੜ ਹੋਏ ਜੀ ਤੇ ਬਾਕੀ ਕੁਝ ਭੱਜ ਕੇ ਬਚਾ ਗਏ। ਹਾਂਜੀ, ਬਾਹਰੋਂ ਨਿਹੰਗ ਸਿੰਘ ਸੱਦੇ ਲਖਵਿੰਦਰ ਸਿੰਘ ਨੇ ਤੇ ਹਰਵਿੰਦਰ ਸਿੰਘ ਨੇ ਮਿਲੀ ਭੁਗਤ ਨਾਲ, ਉਹਨਾਂ ਕੋਲ ਸਾਰੇ ਹਥਿਆਰ ਵੀ ਹੈਗੇ ਸੀ ਤੇ ਉਹ ਸੱਦੇ ਆ।
ਵੀ ਕੋਈ ਵੀ ਇਸ ਤਰ੍ਹਾਂ ਦੀ ਹੁਕਮਦੂਲੀ ਨਹੀਂ ਹੋਏਗੀ। ਜਿਹੜਾ ਉਹਦੇ ਉੱਤੇ ਜੋ ਲਿਖਿਆ, ਜੋ ਐਸਐਚਓ ਸਾਹਿਬ ਨੇ ਪੜ੍ਹ ਕੇ ਸੁਣਾਇਆ, ਫਿਰ ਐਸਐਚਓ ਦੇ ਕਹਿਣ ਦੇ ਉੱਤੇ ਦਰਾਂਗਲਾ 'ਚ ਬ੍ਰਹਮਪੁਰ ਐਸਐਚਓ ਦੋਵਾਂ ਦੇ ਕਹਿਣ ਦੇ ਉੱਤੇ ਰਾਜੀਨਾਮਾ ਲਿਖਿਆ ਜਾਣ ਡਿਆ। ਲਿਖਿਆ ਜਾਣ ਦੇ ਪਿੱਛੇ ਇੰਨੇ ਨਾਲ ਹੀ ਮੁੰਡੇ ਦਾ ਨਾਮ ਬਲਰਾਜ ਸਿੰਘ ਸਾਨੂੰ ਸਤਨਾਮ ਸਿੰਘ, ਜਿਹਨੇ ਪਿੱਛੋਂ ਗਾਲ ਕੱਢ ਦਿੱਤੀ ਹੈ। ਗਾਲ ਕੱਢਣ ਕਰਕੇ ਕੁਝ ਸਿੰਘ ਸਾਡੇ ਉਹਨਾਂ ਨੇ ਉਹਨਾਂ ਨੂੰ ਗਾਲ ਕੱਢਣ ਤੋਂ ਰੋਕਿਆ। ਜਿਹੜੀ ਗੱਲ ਇਹਨਾਂ ਨੇ ਕੀਤੀ, ਜਿਹੜੀ ਮਗਰੋਂ ਗੱਲ ਕੀਤੀ ਇਹਨਾਂ ਨੇ ਕਿ ਉੱਥੇ ਲੰਗਰ 'ਚ ਗਏ, ਕੋਈ ਵੀ ਲੰਗਰ 'ਚ ਉੱਥੇ ਨਹੀਂ ਗਿਆ, ਨਾ ਹੀ ਆਸ ਪੁਲ ਤੋਂ ਅੱਗੇ ਕੋਈ ਗਿਆ।
ਮਗਰੋਂ ਡਾਂਗਾ ਲੈ ਕੇ ਆ ਕੇ ਪੈ ਗਏ।
ਸਾਰੇ ਪ੍ਰਸ਼ਾਸਨ ਦੇ ਨਾ ਪ੍ਰਸ਼ਾਸਨ ਨੇ ਜਾਣ ਦਿੱਤਾ।
ਨਾ ਸਾਨੂੰ ਪ੍ਰਸ਼ਾਸਨ ਨੇ ਜਾਣ ਦਿੱਤਾ, ਸਾਨੂੰ ਨਹੀਂ ਜਾਣ।
ਇਹੋ ਜੀ ਕੋਈ ਗੱਲ ਨਹੀਂ ਹੋਈ, ਸਾਰਾ ਕੁਝ ਹੋਇਆ। ਉਹ ਰਾਜੀਨਾਮੇ ਦੀ ਕਾਪੀ ਵੀ ਸਾਡੇ ਕੋਲ ਆ। ਲੜਾਈ ਇਸੇ ਕਰਕੇ ਕਿ ਉਹਦਾ ਮੁੰਡਾ ਗਾਲ ਕੱਢਦਾ ਸੀ ਪਿੱਛੋਂ।
ਲੜਾਈ ਉਹ ਗਲ ਪਏ ਨੇ ਆ ਕੇ ਸਾਡੇ ਇੱਥੇ ਆ ਕੇ ਗਲ ਪਏ ਨੇ।
ਜਿਹੜੇ ਬੰਦੇ ਚਾਰ ਅੱਗੋਂ ਲਿਖ ਰਹੇ ਸੀ ਨਾ, ਜਿਹੜੇ ਲਿਖਾ ਰਹੇ ਸੀ, ਉਹਨਾਂ ਦੇ ਚਾਰ ਬੰਦੇ ਲਿਖਾ ਰਹੇ ਸੀ, ਉਹ ਜਿਹੜੇ ਸਾਡੇ ਇੱਧਰ ਦੇ ਵੀ ਚਾਰ ਬੰਦੇ ਲਿਖ ਰਹੇ ਸੀ। ਬੜੇ ਵਧੀਆ ਗੱਲ ਚੱਲ ਰਹੀ, ਦਰਾਂਗਲਾ ਐਸਐਚਓ, ਬ੍ਰਹਮਪੁਰ ਐਸਐਚਓ ਬੜੇ ਤਰੀਕੇ ਨਾਲ ਸੰਭਾਲ ਰਹੇ ਸੀ ਉਹਨੂੰ। ਪਿੱਛੋਂ ਗਾਲ ਕੱਢਣ ਦੀ ਦੇਰ ਆ। ਹੁਣ ਵੀ ਜਦੋਂ ਫੇਰ ਵਾਪਸ ਵੱਡੇ ਸਾਹਿਬ ਆਏ ਨੇ, ਐਸਪੀ ਸਾਹਿਬ ਜਾਂ ਹੋਰ ਵੀ ਕੋਈ ਪੁਲਿਸ ਆਈ ਆ, ਉਹਨਾਂ ਨੇ ਦੱਸਿਆ ਕਿ ਅਸੀਂ ਐਸਐਚਓ ਸਾਹਿਬ ਨੇ ਦੱਸ ਦਿੱਤਾ ਆ ਉਹਨਾਂ ਨੂੰ ਵੀ ਉਹਨਾਂ ਦੀ ਗਲਤੀ ਸੀ।
ਅਸੀਂ ਹੁਣ ਵੀ ਵੇਖਿਓ ਚੀਕਾਂ ਮਾਰਨੇ ਨੇ ਆਹ ਤੇ ਨਹੀਂ।
ਇਹ ਗੱਲਾਂ ਪਹਿਲਾਂ ਹੋ ਚੁੱਕੀਆਂ, ਪਰ ਹੁਣ ਪਤਾ ਨਹੀਂ ਕੀ ਗਾਂਹ ਚੱਲ ਰਿਹਾ, ਕੀ ਪ੍ਰੋਪਗੈਂਡਾ ਚੱਲ ਰਿਹਾ, ਕੋਈ ਨਵੀਂ ਚਾਲ ਇਹਨਾਂ ਦੀ ਕੋਈ ਚੱਲ ਰਹੀ ਆ। ਅਕਾਲ ਤਖਤ 'ਚ ਜਾਏਗੀ, ਅਕਾਲ ਤਖਤ 'ਤੇ ਜਾਏਗੀ, ਹਰ ਜਥੇਬੰਦੀ 'ਚ ਗੱਲ ਜਾਏਗੀ ਔਰ ਇਸ ਗੱਲ ਦੀ ਹਰ ਜਗ੍ਹਾ ਤੇ ਗੱਲ ਪਹੁੰਚੇਗੀ।
ਅਸੀਂ ਜਾਣਾ ਜੀ, ਅਸੀਂ ਤੇ ਅੱਗੇ ਗਏ ਹਾਂ।
ਇਹੋ ਜੀ ਕੋਈ ਗੱਲ ਨਹੀਂ ਕਿ ਇੱਥੇ ਹੀ ਗੱਲ ਠੱਪੀ ਜਾਏਗੀ, ਅਕਾਲ ਤਖਤ ਸਾਹਿਬ ਤੇ ਵੀ ਜਾਏਗੀ, ਹਰ ਜਥੇਬੰਦੀ 'ਚ ਜਾਏਗੀ, ਸਤਿਕਾਰ ਕਮੇਟੀ ਵਾਲਿਆਂ ਦੇ ਕੋਲ ਵੀ ਗੱਲ ਜਾਏਗੀ, ਹਰ ਕੋਈ ਗੱਲ ਜਾਏਗੀ। ਜੋ ਫੈਸਲਾ ਦੇਣਗੇ ਉਹ ਫੈਸਲਾ ਮਨਜ਼ੂਰ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਠ ਰੱਖਿਆ ਸੀ ਇੱਥੇ ਜਿਹੜੇ ਪਿੰਡ ਦੇ ਬੰਦੇ ਆ, ਤੇ ਬਾਹਰੋਂ ਕੁਛ ਜਿਹੜੀ ਸਿੱਖ ਜਥੇਬੰਦੀਆਂ ਸੀ ਉਹ ਇੱਥੇ ਆਈ ਤੇ ਦੋਵੇਂ ਧਿਰਾਂ ਦੇ ਵਿੱਚ ਫਿਰ ਤਕਰਾਰ ਹੋਈ ਤੇ ਪੁਲਿਸ ਨੇ ਪਹਿਲਾਂ ਤੇ ਮੌਕੇ ਤੇ ਬਚਾਅ ਕਰ ਲਿਆ ਕਿ ਨੁਕਸਾਨ ਨਾ ਹੋਏ ਕਿਸੇ ਵੀ ਤਰੀਕੇ ਦਾ ਜਾਨੀ ਮਾਲੀ। ਦੂਜੀ ਗੱਲ, ਜਿਹੜੀ ਵੀ ਕੋਈ ਇੱਥੇ ਘਟਨਾ ਵਾਪਰੀ ਹੈ ਉਹਦੇ ਰਿਗਾਰਡਿੰਗ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈ, under the relevant sections of law ਆਪਾਂ FIR register ਕਰ ਰਹੇ ਹਾਂ ਤੇ ਕਾਨੂੰਨ ਆਪਣਾ ਕੰਮ ਕਰੂਗਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਅੱਗੇ ਦੀ ਪ੍ਰੋਟੈਕਸ਼ਨ ਲਈ ਆਪਾਂ ਇੱਥੇ ਫੋਰਸ ਵੀ ਛੱਡ ਕੇ ਜਾ ਰਹੇ ਹਾਂ। ਹਾਂਜੀ, thank you.
ਕਿ ਕੁਝ ਲੋਕ ਸ਼ਰਾਰਤੀ ਅਕਾਲ ਤਖਤ ਦੇ ਨਾਂ ਥੱਲੇ ਵੀ ਅਸੀਂ ਸਤਿਕਾਰ ਕਮੇਟੀ ਆ ਤੇ ਲੋਕਾਂ ਦੀਆਂ ਭਾਵਨਾਵਾਂ ਤੇ ਪਾਣੀ ਫੇਰਦੇ ਨੇ। ਇਸ ਜਗ੍ਹਾ ਤੇ ਕਿਸੇ ਵੇਲੇ ਇਹ ਆਦੀਆਂ ਪਿੰਡ ਹੁੰਦਾ ਸੀ। ਦਰਿਆ ਦੀ ਮਾਰ ਦੇ ਨਾਲ ਇਹ ਪਿੰਡ ਜਿਹੜਾ ਉੱਜੜ ਕੇ ਥੋੜਾ ਜਿਹਾ ਅੱਗੇ ਜਾ ਕੇ ਬੈਠ ਗਿਆ ਔਰ ਇਹ ਲੈਂਟਰ ਵਾਲੀ ਬਿਲਡਿੰਗ ਲੋਕਾਂ ਨੇ ਬਣਾਈ ਹੈ। ਇਹਦੇ ਵਿੱਚ ਗੁਰੂ ਦਾ ਸਤਿਕਾਰ ਕਰਕੇ ਤੇ ਅਖੰਡ ਪਾਠ ਰਖਾਇਆ ਵਾ ਤੇ ਸਤਿਕਾਰ ਕਮੇਟੀ ਵਾਲੇ ਕੁਝ ਲੋਕ ਗੈਰ ਜ਼ਿੰਮੇਵਾਰ ਆਏ ਤੇ ਇੱਥੇ ਵੱਢ ਟੁੱਕ ਕਰ ਗਏ ਨੇ ਵੀ ਇੱਥੇ ਅਖੰਡ ਪਾਠ ਕਿਉਂ ਕਰ।